ਹਾਂਜੀ ਬਾਬਾ, ਸਤਿ ਸ੍ਰੀ ਅਕਾਲ। ਨਵੀਂ ਵੀਡੀਓ ਦੇ ਵਿੱਚ ਵਿੱਚ ਬਹੁਤ ਬਹੁਤ ਸਵਾਗਤ ਹੈ। ਟਰੈਕਟਰ ਖਰੀਦਣ ਵੇਚਣ ਲਈ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਕਰ ਲਓ ਵੀਡੀਓ ਨੂੰ ਕਰ ਲਓ ਦੱਬ ਕੇ ਸ਼ੇਅਰ। ਟਰੈਕਟਰ ਆਇਆ ਆਪਣੇ ਕੋਲ ਸਵਰਾਜ ਸੱਤ ਸੌ ਚੁਤਾਲੀ ਐਫ ਈ, ਦੋ ਹਜ਼ਾਰ ਉੱਨੀ ਮਾਡਲ, ਉੱਨੀ ਦਾ ਹੀ ਮਾਰਕਾ। ਟਰੈਕਟਰ ਪੂਰਾ ਸਾਫ ਸੁਥਰਾ ਜੀ, ਸਿੰਪਲ ਸਟੀਅਰਿੰਗ ਦੇ ਵਿੱਚ ਆ ਇਹ। ਮੂਹਰਲੇ ਟਾਇਰਾਂ ਦੀ ਗੱਲ ਹੈਗੀ ਚਾਲੀ ਪੈਸੇ, ਮਗਰਲੇ ਟਾਇਰ ਹੈਗੇ ਆ ਜੀ ਅੱਸੀ ਤੋਂ ਨੱਬੇ ਪੈਸੇ ਦੇ ਵਿੱਚ ਵਿੱਚ, ਸੀਏਟ ਕੰਪਨੀ ਦੇ। ਚੌਦਾਂ ਨੌ ਅਠਾਈ ਦੇ ਟਾਇਰ ਨੇ, ਸੈਂਟਰ ਗੇਅਰ ਆ, ਤੇਲ ਬ੍ਰੇਕਾਂ ਵਾਲਾ ਟਰੈਕਟਰ ਆ ਤੇ ਸਿੰਪਲ ਸਟੀਅਰਿੰਗ 'ਚ ਆ ਗਿਆ, ਮੈਨੂਅਲ 'ਚ। ਬੰਪਰ ਛਤਰੀ ਇਹਨੂੰ ਲੱਗਿਆ ਹੋਇਆ। ਪੀ ਬੀ ਸੱਤਰ ਨੰਬਰ ਆ ਪੰਜਾਬ ਦਾ। ਟਰੈਕਟਰ ਸਾਫ ਸੁਥਰਾ, ਇੰਜਨ ਗੇਅਰ ਲਿਫਟ ਕਰਾਉਣ ਦਾ ਐਨ ਓਕੇ। ਮਗਰਲੇ ਰਿਮਾਂ ਦੀ ਕੰਡੀਸ਼ਨ ਚੈੱਕ ਕਰ ਲਓ, ਇੰਡੀਕੇਟਰ ਇਹਦੇ ਨਵੇਂ ਲੱਗੇ ਆ। ਸੈਲਫ ਸਟਾਰਟ ਟਰੈਕਟਰ ਆ, ਪੂਰਾ ਘੈਂਟ ਟਰੈਕਟਰ ਆ, ਘਰ ਰੱਖਣ ਵਾਸਤੇ ਬਹੁਤ ਵਧੀਆ। ਉੱਨੀ ਮਾਡਲ, ਉੱਨੀ ਦਾ ਹੀ ਮਾਰਕਾ, Punjab number, first owner, area Shri Chamkaur Sahib ਆਉਣਾ ਤੁਸੀਂ ਟਰੈਕਟਰ ਦੇਖਣ, CHAUHAN TRACTOR, Billu ਮਿਸਤਰੀ ਦੁਕਾਨ, ਜਿਹਨੂੰ ਮਰਜ਼ੀ ਪੁੱਛ ਕੇ ਆ ਸਕਦੇ ਆ। ਆ ਆਪਣਾ ਸ਼ੋਰੂਮ ਆ ਜਾਂਦਾ ਜੀ। ਟਰੈਕਟਰ ਪੂਰਾ ਸਾਫ ਸੁਥਰਾ, ਇੰਜਨ ਗੇਅਰ ਲਿਫਟ ਕਰਾਉਣ ਦਾ ਐਨ ਓਕੇ। ਬਾਕੀ ਵੀ ਪਿੱਛੇ ਤੁਸੀਂ ਲਿੰਕਾਂ ਲੂੰਕਾਂ ਦੀ ਕੰਡੀਸ਼ਨ ਚੈੱਕ ਕਰ ਲਓ। ਓਰੀਜਨਲ ਟਰੈਕਟਰ ਆ, ਕੋਈ ਲੀਕ ਸ਼ੀਕ ਨਹੀਂ ਹੈਗਾ ਟਰੈਕਟਰ, ਸਾਰੇ ਪਾਸੇ ਤੇ ਓਰੀਜਨਲ ਆ। ਟਰੈਕਟਰ ਖਰੀਦਣ ਵੇਚਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਸ਼ੇਅਰ ਦੱਬ ਕੇ। ਬਾਕੀ ਆਪਣਾ ਸਾਰੇ ਟਰੈਕਟਰਾਂ ਦੀਆਂ ਅਪਡੇਟ ਲੈਣ ਲਈ CHAUHAN TRACTOR C K S Instagram ਤੇ ਪੇਜ ਕਰ ਲਓ ਫੋਲੋ, ਵੀਡੀਓ ਨੂੰ ਕਰੋ ਦੱਬ ਕੇ ਸ਼ੇਅਰ। ਹੋਰ ਟਰੈਕਟਰ ਖਰੀਦਣ ਵੇਚਣ ਲਈ ਸੰਪਰਕ ਕਰਨ ਲਈ ਡਿਸਕ੍ਰਿਪਸ਼ਨ 'ਚ ਨੰਬਰ ਦਿੱਤਾ ਹੋਇਆ ਜੀ। ਧੰਨਵਾਦ।